ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਈ, ਸਾਰੇ ਵਧੀਆ ਹੋਵੋਗੇ ਬਈ।
ਅੱਜ ਪਾਸੇ ਗਈ ਸੀ ਕਿਤੇ?
ਹਾਂ।
ਫਲੀਆਂ ਲਿਆਈ? ਦੇਸੀ ਫਲੀਆਂ ਖਾਵੇਂਗੀ, ਹੈਂ?
ਹੋਰ।
ਠੀਕ ਆ। ਵੀਡੀਓ ਨੂੰ ਬਾਈ ਯਾਰ ਇਹਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਆ। ਵਿਚਾਰੀ ਅੱਜ ਮੈਨੂੰ ਲੱਗਦਾ ਕਿੱਥੇ ਗਈ ਸੀ, ਕੰਮ ਕਰਕੇ ਗਈ ਸੀ ਨਾ?
ਹਾਂ, ਅਸੀਂ ਪਾਸੇ ਗਈਆਂ ਸੀ।
ਪਾਸੇ ਗਈਆਂ ਸੀ, ਤਾਂਹੀਓ ਸੂਟ ਜਿਹਾ ਪਾ ਰੱਖਿਆ ਨਾ।
ਹੋਰ।
ਅੱਛਾ, ਕਿਸੇ ਨੇ ਦਿੱਤਾ ਸੀ ਇਹ?
ਹਾਂ।
ਠੀਕ ਹੈ। ਫਲੀਆਂ ਲਿਆਈ, ਡੁੰਗ ਕੇ ਬਣਾਈ ਜਾਂਦੀ ਹੈ, ਹੈਂ? ਅੱਛਾ।
ਹਨੇਰੀ ਚੜ੍ਹੀ ਆਉਂਦੀ।
ਥੋੜ੍ਹੀਆਂ ਜਿਹੀਆਂ ਫਲੀਆਂ ਤਾਂ, ਪਾਈਆ ਕੀ?
ਵਾਧੂ ਨੇ।
ਅੱਛਾ, ਥੋੜ੍ਹੀਆਂ ਜਿਹੀਆਂ ਫਲੀਆਂ ਹੈਂ।
ਬਹੁਤ ਨੇ।
ਵਿੱਚ ਆਲੂ ਪਾ ਲੇਂਗੀ ਦੋ ਕੁ?
ਹਾਂ।
ਠੀਕ ਹੈ। ਤੇਰੀ ਕੁੱਤੀ ਕਿੱਧਰ ਗਈ ਅੱਜ?
ਇੱਥੇ ਚਾਹ ਪੀ ਜਾਂਦੀ, ਉਹ ਬੈਠੀ ਹੈ ਪਰੇ।
ਕਾਲੀ, ਕਾਲੀ, ਕਾਲੀ। ਦੇਖਾਂ ਤੇਰੀ ਬਿੱਲੀ ਨਾਲ ਲੜੀ ਜਾਂਦੀ ਸੀ ਕੱਲ੍ਹ ਪਰਸੋਂ ਇਹ।
ਹਾਂ, ਬਿੱਲੀ ਨਾਲ ਤਾਂ ਹੀ ਲੜਦੀ।
ਝਪਟ ਕਰੀ ਜਾਂਦੀ ਸੀ ਨਾ ਬਿੱਲੀ ਅੰਦਰ।
ਉਹ ਬੈਠੀ ਹੈ।
ਕਾਲੀ, ਦੇਖਾਂ। ਉਹ ਬੈਠੀ ਆ ਭਰਾਵੋ ਇਹਦੀ ਕੁੱਤੀ, ਪਾਲ ਰੱਖੀ ਆ ਵਿਚਾਰੀ ਨੇ, ਦੁੱਧ ਬਾਧ ਪਾਉਂਦੀ ਆ ਲਿਆ ਕੇ। ਮੋਟਰਸਾਈਕਲ ਕਿਹਦਾ ਖੜ੍ਹਾ ਅੱਜ ਤੁਹਾਡੇ ਘਰੇ?
ਇਹ ਤਾਂ ਮੇਰੇ ਦਿਓਰ ਦਾ ਵਾ।
ਤੇਰੇ ਦਿਓਰ ਦਾ ਗਾ? ਠੀਕ ਆ। ਕਾਲੀ, ਕਾਲੀ, ਲਿੱਸੀ ਜਿਹੀ ਹੋ ਰਹੀ ਹੈ ਤੇਰੀ ਕਾਲੀ ਬਾਹਲੀ, ਹੈਨਾ? ਫਲੀਆਂ, ਹਰੀਆਂ ਮਿਰਚਾਂ ਹੈਂ। ਹਰੀਆਂ ਮਿਰਚਾਂ ਦੀ ਸ਼ੌਕੀਨ ਵੀ ਬਾਹਲੀ ਆ ਤੂੰ, ਕੱਦੂ ਦੀ ਤੇ ਹਰੀਆਂ ਮਿਰਚਾਂ ਦੀ, ਹੈ ਨਾ? ਜ਼ਿਆਦੇ ਖਾਂਦੀ ਆ। ਤਾਂ ਭਾਂਡੇ ਟੀਂਡੇ ਜਾਂ ਚਿੱਕਾ ਉਹ ਪਏ ਆ, ਹਨਾ, ਤਾਂਹੀਓ।
ਮੈਂ ਹੈ ਹੀ ਨਹੀਂ ਸੀ ਘਰੇ, ਇਹਨਾਂ ਨੇ ਖਿਲਾਰ ਤੇ ਬਸ।
ਅੱਛਾ, ਠੀਕ ਹੈ, ਖਿੱਲਰੇ ਪਏ ਆ ਭਾਂਡੇ ਟੀਂਡੇ ਜੇ। ਤਾਂਹੀਓ ਫਿਰ ਪਾਸਿਓਂ ਆਈਆਂ ਅੱਜ। ਹੁਣੀ ਆਈਆਂ ਹੈਂ?
ਹੋਰ।
ਠੀਕ ਆ ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਬਾਈ ਯਾਰ। ਕਿਰਨਾਂ ਦੀ ਦੂਜੀ ਭੈਣ ਹੀ ਆ ਵਿਚਾਰੀ, ਇਹ ਵੀ ਗਰੀਬਣੀ ਆ। ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਆ ਚੁੱਲ੍ਹੇ ਤੇ ਕਰੂ ਵਿਚਾਰੀ ਹੁਣ ਸਾਰਾ ਕੁਛ।
ਵੱਧ ਤੋਂ ਵੱਧ ਬਾਈ ਬਣ ਕੇ ਲਾਈਕ ਸਬਸਕ੍ਰਾਈਬ।
ਲੈ, ਕਹਿਆ ਕਰ ਮਾੜਾ ਜਿਹਾ।
ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ ਬਾਈ ਬਣ ਕੇ।
ਹੱਥ ਹਾਂ, ਕਰਿਆ ਕਰੋ ਬਾਈ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਯਾਰ, ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ।
ਬੰਨ੍ਹ ਕੇ ਬੇਨਤੀ ਹੈ।
ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਦੇਖ, ਵਿਚਾਰੀ ਦੇ ਗਰੀਬਣੀ ਹੈਗੀ। ਕੁੱਤੇ ਬਿੱਲਿਆਂ ਨੂੰ ਪਾਲ ਰੱਖਿਆ, ਅੰਦਰ ਬਿੱਲੀ ਰੱਖ ਰੱਖੀ ਹੈ। ਬਿੱਲੀ ਸੂ ਰਹੀ ਹੈ ਤੇਰੀ? ਕੈ ਬਲੂੰਗੜੇ, ਤਿੰਨ ਕਿ ਦੋ?
ਦੋ ਨੇ।
ਦੋ ਆ, ਉਹਨਾਂ ਨੂੰ ਥੱਲੋਂ ਦੀ ਦੁੱਧ ਪਾ ਦਿੰਦੀ ਆ, ਹਨਾ? ਠੀਕ ਹੈ। ਫਲੀਆਂ ਖਾਵੇਂਗੀ ਫਿਰ, ਲੰਮੀਆਂ ਤੜਕੇਂਗੀ ਕਿ ਦੂਜੋਂ?
ਨਾ, ਕੱਟੂ।
ਚੀਰੇਂਗੀ?
ਕੱਟੂੰਗੀ।
ਕਹਿੰਦੇ ਲੰਮੀਆਂ ਵੀ ਤੜਕ ਲੈਂਦੇ ਆ ਨਾ। ਕੱਟ ਕੇ ਬਣਾਵੇਂਗੀ?
ਜੇ ਤਾਂ ਟਾਈਮ ਜਿਹਾ ਹੋਇਆ ਤਾਂ ਕੱਟ ਕੇ ਬਣਾ ਲੂੰ, ਨਹੀਂ ਸਿੱਟ
ਐਂ ਸਿੱਟ ਦਿੰਨੀ ਆ ਨਾ। ਮੈਂ ਦੇਖਿਆ ਤੈਨੂੰ ਇੱਕ ਦਿਨ ਲੰਮੀਆਂ ਬਣਾਉਂਦੀ ਨੂੰ, ਸਾਰੀਆਂ ਮੈਂ ਕਿਹਾ ਲੰਮੀਆਂ ਹੀ ਤਲਤੀਆਂ ਨੇ ਤਾਂ। ਲੰਮੀਆਂ ਵੀ ਸਵਾਦ ਲੱਗਦੀਆਂ।
ਹੋਰ, ਤੇਲ ਜਿਹੇ ਚ ਤਲੀਆਂ ਜਾਂਦੀਆਂ।
ਹਾਂ, ਲੈ ਵੀਰਿਓ, ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਗਰੀਬਣੀ ਦੀ ਨੂੰ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ।